ਅਸੀਂ ਸ਼ਿਕਾਇਤਾਂ ਵੀ ਪਾਉਣੇ ਆ ਤੇ ਅਧਿਕਾਰੀਆਂ ਨੂੰ ਅਸੀਂ ਡਰਾਉਂਦੇ ਨਹੀਂ, ਲੇਕਿਨ ਅਸੀਂ ਆਪਦੀਆਂ ਸ਼ਿਕਾਇਤਾਂ ਸਿੱਧ ਕਰਦੇ ਹਾਂ, ਪਹਿਲਾਂ ਸਬੂਤ ਇਕੱਠੇ ਕਰਦੇ ਹਾਂ। ਪੰਜਾਬ ਦੇ ਵਿੱਚ ਪੰਜ ਹਜ਼ਾਰ ਤੋਂ ਪਚਵੰਜਾ ਸੌ ਰੁਪਏ ਦਾ ਇੱਕ ਕਾਰਡ ਮਿਲਦਾ ਹੋਟਲਾਂ ਤੋਂ। ਆਰਟੀਓ ਕਰੋੜਾਂ ਰੁਪਏ ਦੀ ਰਿਸ਼ਵਤ ਖਾਂਦੇ ਆ। ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਨੀਤੀ ਨੂੰ ਦਾਅ ਤੇ ਰੱਖ ਕੇ ਕਰੋੜਾਂ ਰੁਪਈਆ ਇਕੱਠਾ ਕਰਦੇ ਆ। ਜਿਹੜੇ ਸਾਡੇ ਦੇਸ਼ ਦਾ ਸਟਰਕਚਰ ਖੜਾ ਹੋ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਮੌਤਾਂ ਦਾ ਖੰਡਰ ਬਣਨ ਦਾ ਸੰਕੇਤ ਹੈ, ਕਿਉਂਕਿ ਜਿਪਸਮ, ਜਿਹੜੀ ਜਿਪਸਮ ਦੀ ਆੜ 'ਚ ਸੀਮੈਂਟ ਦੇ ਵਿੱਚ ਰੇਤਾ ਮਿਲਾ ਕੇ ਉਸ ਕੰਪਨੀਆਂ ਨੂੰ ਕਰੋੜਾਂ ਰੁਪਏ, ਅਰਬਾਂ ਰੁਪਏ ਦਾ ਘੁਟਾਲਾ ਤੇ ਓਵਰਲੋਡਿੰਗ ਦਾ ਸਕੈਮ ਜਿਹੜਾ ਚੱਲ ਰਿਹਾ ਹੈ। ਮਾਨ ਜੀ ਨੂੰ ਰਿਕੁਐਸਟ ਕਰਦਾ ਕਿ ਇਹਨੂੰ ਠੱਲ ਪਾਈ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਤੇ ਪਰਚਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਔਰ ਇਹ ਜਿਹੜਾ ਆਰਟੀਓ ਨਾਲ ਮਿਲਿਆ ਮਿਲਿਆ ਹੋਇਆ ਮੈਟਰ ਹੈ, ਜਿੰਨੇ ਪੰਜਾਬ ਦੇ ਆਰਟੀਓ ਹੈ, ਇਹਨਾਂ ਦੀ ਓਵਰਲੋਡਿੰਗ ਬੰਦ ਕਰਾ ਕੇ, ਇਹਨਾਂ ਦਾ ਇਹ ਸਟਿੰਗ ਕਰਕੇ ਜਿਹੜਾ ਇਹ ਕਾਰਡ ਲੈ ਕੇ ਪਚਵੰਜਾ ਸੌ ਦਾ ਓਵਰਲੋਡਿੰਗ ਦਾ ਧੰਦਾ ਚਲਾਉਂਦੇ ਆ, ਉਹਨੂੰ ਬੰਦ ਕੀਤਾ ਜਾਵੇ। ਹੋਟਲ ਹੈ ਤਿੰਨ ਚਾਰ, ਉੱਥੋਂ ਮਿਲਦੇ ਆ। ਅੱਜ ਕੱਲ੍ਹ ਸਿੱਧੀ ਰਿਸ਼ਵਤ ਨਹੀਂ ਲੈਂਦੇ, ਉੱਥੇ ਇੱਕ ਪਰਚੀ ਮਿਲਦੀ ਹੈ। ਮੰਨ ਲਓ ਤੁਹਾਡੀ ਗੱਡੀ ਹੈਗੀ ਬਾਹਠ ਨੰਬਰ, ਪੰਜਾਬ ਦੀ ਬਾਹਠ ਨੰਬਰ ਹੈ, ਤੁਸੀਂ ਹੋਟਲ ਵਾਲੇ ਨੂੰ ਕਹੋਗੇ ਵੀ ਮੇਰਾ ਟਰੱਕ ਬਾਹਠ ਨੰਬਰ ਹੈ, ਮੈਨੂੰ ਪਰਚੀ ਦੇ ਦੇ, ਤਾਂ ਉਹ ਤੈਨੂੰ ਇੱਕ ਕੋਡ ਦੇ ਦੂਗਾ ਵੀ ਬਾਹਠ ਨੰਬਰ ਹੈ ਤਾਂ ਬਾਹਠ ਹੀ ਕੋਡ ਦੇਤਾ ਤੁਹਾਨੂੰ, ਤੁਹਾਡੇ ਮੋਬਾਈਲ ਤੇ ਪਾਤਾ ਉਹਨੇ, ਤੇ ਉਹਨੇ ਉਹ ਗਰੁੱਪ ਬਣਿਆ ਡੀਟੀਓ ਦਾ ਪੂਰੇ ਪੰਜਾਬ ਦੇ ਵਿੱਚ, ਤਾਂ ਉਹਨੂੰ ਪਾ ਦੇਣਗੇ, ਤੈਨੂੰ ਬੱਤੀ ਸੌ ਰੁਪਇਆ ਤੇਥੋਂ ਲੈ ਕੇ ਇੱਕ ਸਕਰੀਨਸ਼ਾਟ ਤੈਨੂੰ ਦੇ ਦੇਣਗੇ।
ਪੰਜਾਬ ਦੇ ਵਿੱਚ ਜਿੱਥੇ ਕਹਿੰਦੇ ਆ ਕਿ ਸੜਕਾਂ ਦੇ ਉੱਤੇ ਲੋਕ ਅ, ਜਿਹੜੀ ਸਰਕਾਰ ਹੈ ਕਾਫੀ ਪੈਸਾ ਲਾਉਂਦੀ ਹੈ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਉਹ ਹਰਿਆਣੇ ਦੀ ਹੋਵੇ, ਲੇਕਿਨ ਉੱਥੇ ਹੀ ਟਰਾਂਸਪੋਰਟੀਆਂ ਨੇ ਆਪਦੇ ਲਾਲਚ ਨੂੰ ਵਧਾਇਆ ਹੋਇਆ ਹੈ। ਕੀ ਅਕਸਰ ਪੂਰਾ ਮਾਮਲਾ ਕੀ ਹੈ, ਤੁਹਾਨੂੰ ਮਾਮਲਾ ਵੀ ਸਮਝਾ ਦਿੰਦੇ ਆ। ਮਾਮਲਾ ਅ, ਵੱਖ-ਵੱਖ, ਚਾਹੇ ਉਹ ਪੰਜਾਬ ਸੂਬਾ ਹੋਵੇ, ਚਾਹੇ ਉਹ ਸੂਬਾ ਹਰਿਆਣਾ ਹੋਵੇ, ਚਾਹੇ ਉਹ ਅ, ਜਿਹੜਾ ਹਿਮਾਚਲ ਦਾ ਸੂਬਾ ਹੋਵੇ ਜਾਂ ਫਿਰ ਰਾਜਸਥਾਨ ਦਾ ਸੂਬਾ ਹੋਵੇ, ਤਾਂ ਅਕਸਰ ਜਿੱਥੇ ਸਰਕਾਰ ਨੂੰ ਵੱਡਾ ਚੂਨਾ ਲੱਗਦਾ ਹੈ। ਚੂਨਾ ਲੱਗਣ ਦੀ ਵਜ੍ਹਾ ਕੀ ਹੈ ਕਿ ਓਵਰਲੋਡਿੰਗ ਜਿਹੜੇ ਟਰੱਕ ਨੇ ਉਹ ਸੜਕਾਂ ਤੋਂ ਟੱਪਦੇ ਨੇ, ਤਾਂ ਜਿੰਨਾ ਉਹਨਾਂ ਨੂੰ weight ਜਿਹੜਾ ਦਿੱਤਾ ਹੁੰਦਾ ਉਸ ਤੋਂ ਤਿੱਗਣਾ ਚੌਗੁਣਾ weight ਪਾ ਕੇ ਆਪਣੇ ਲਾਲਚ ਨੂੰ ਵਧਾ ਕੇ ਤੁਰਦੇ ਨੇ। ਲਾਲਚ ਵਧਾਉਣ ਦੇ ਨਾਲ ਉੱਥੇ ਹੀ ਸਰਕਾਰ ਨੂੰ ਚੂਨਾ ਲੱਗਦਾ ਹੈ। ਕੁਝ ਭ੍ਰਸ਼ਟ ਜਿਹੜੇ ਅਧਿਕਾਰੀ ਨੇ ਉਹ ਇਹਨਾਂ ਅ, ਦੇ ਨਾਲ ਰਲ ਮਿਲ ਕੇ ਮਿਲੀ ਭੁਗਤੀ ਦੇ ਨਾਲ ਆਪਣੀ ਅ, ਦਾਲ ਰੋਟੀ ਸੇਕਦੇ ਨੇ, ਆਪਣੇ ਬੁੱਲੇ ਲੁੱਟਦੇ ਨੇ। ਤੇ ਉਸ ਬੁੱਲਿਆਂ ਦੇ ਉੱਤੇ ਅੱਜ ਮੈਂ ਗੱਲ ਕਰਨ ਲਈ ਬਾਈ ਜਸਤੌਰ ਸਿੰਘ ਜੀ ਹਰੇ ਮੇਰੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ? ਅਕਸਰ ਜਸਤੌਰ ਸਿੰਘ ਕਹਿੰਦੇ ਨੇ ਕਿ ਸ਼ਿਕਾਇਤਾਂ ਤਾਂ ਬੜੀਆਂ ਪਾ ਰਹੇ ਨੇ, ਪਰ ਉਹਦੇ ਤੇ ਅਧਿਕਾਰੀ ਬੜੇ ਡਰੇ ਹੋਏ ਨੇ।
ਦੇਖੋ, ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸ਼ਿਕਾਇਤਾਂ ਵੀ ਪਾਉਣੇ ਆ ਤੇ ਅਧਿਕਾਰੀਆਂ ਨੂੰ ਅਸੀਂ ਡਰਾਉਂਦੇ ਨਹੀਂ, ਲੇਕਿਨ ਅਸੀਂ ਆਪਦੀਆਂ ਸ਼ਿਕਾਇਤਾਂ ਸਿੱਧ ਕਰਦੇ ਹਾਂ, ਪਹਿਲਾਂ ਸਬੂਤ ਇਕੱਠੇ ਕਰਦੇ। ਤੁਸੀਂ ਗੱਲ ਕਰੀ ਕਿ ਟਰਾਂਸਪੋਰਟੇਸ਼ਨ ਓਵਰਲੋਡਿੰਗ ਪੰਜਾਬ ਦੀ, ਤਾਂ ਉਹਦੇ ਤੇ ਅਸੀਂ ਪਿੱਛੇ ਜੇ ਮੈਂ ਤੇ ਮੇਰੀ ਟੀਮ ਨੇ ਕੰਮ ਕੀਤਾ ਸੀਗਾ। ਉਹਦੇ ਦੋ ਉਹਦੇ ਦੋ ਪਾਰਟ ਬਣਾਉਂਗਾ ਮੈਂ। ਓਵਰਲੋਡਿੰਗ ਦਾ ਪੰਜਾਬ ਦੇ ਵਿੱਚ ਪੰਜ ਹਜ਼ਾਰ ਤੋਂ ਪਚਵੰਜਾ ਸੌ ਰੁਪਏ ਦਾ ਇੱਕ ਕਾਰਡ ਮਿਲਦਾ ਹੋਟਲਾਂ ਤੋਂ। ਆਰਟੀਓ ਕਰੋੜਾਂ ਰੁਪਏ ਦੀ ਰਿਸ਼ਵਤ ਖਾਂਦੇ ਆ, ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਨੀਤੀ ਨੂੰ ਦਾਅ ਤੇ ਰੱਖ ਕੇ ਕਰੋੜਾਂ ਰੁਪਈਆ ਇਕੱਠਾ ਕਰਦੇ ਆ। ਉਹਦਾ ਸਾਡੇ ਕੋਲੇ ਸਬੂਤ ਆ, ਅਸੀਂ ਉਹ ਕਾਰਡ ਖਰੀਦਿਆ ਵੀ ਸੀਗਾ। ਆਰਟੀਓ ਨੂੰ ਪਚਵੰਜਾ ਸੌ ਰੁਪਈਆ ਦਿਓ ਤੇ ਇੱਕ ਤਰੀਕ ਤੋਂ ਤੀਹ ਤਰੀਕ ਤੱਕ ਪੰਜਾਬ ਦੇ ਵਿੱਚ ਜਿੰਨਾ ਮਰਜ਼ੀ ਓਵਰਲੋਡਿੰਗ ਗੱਡੀਆਂ ਭਰੋ। ਇਸ ਤੇ ਅਸੀਂ ਜਦੋਂ ਸਟਿੰਗ ਕਰਿਆ ਤੇ ਉਹਦੇ ਦੋ ਪਾਰਟ ਮੈਂ ਕਹਿਣਾ ਕਿ ਆਰਟੀਓ ਨੇ ਪਚਵੰਜਾ ਸੌ ਚ ਇੱਕ ਮਹੀਨੇ ਚ ਇੱਕ ਗੱਡੀ ਵਾਲਾ ਓਵਰਲੋਡਿੰਗ ਤੇ ਕਿਵੇਂ ਸੜਕਾਂ ਤੋੜਦੇ ਪੰਜਾਬ ਦੀਆਂ, ਉਹ ਅਰਬਾਂ ਰੁਪਈਆਂ ਦਾ ਸਕੈਮ ਹੈ। ਤੇ ਉਹਦੇ ਤੇ ਸਰਕਾਰ ਨੂੰ, ਮੈਂ ਭਗਵੰਤ ਮਾਨ ਸਰਕਾਰ ਨੂੰ, ਸੀਐਮ ਸਾਹਿਬ ਨੂੰ ਇੱਕ ਰਿਕੁਐਸਟ ਕਰੂੰਗਾ ਸਾਡੇ ਨੂੰ ਕਿ ਇਹਦੇ ਤੇ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਜਾਵੇ। ਦੂਸਰਾ ਉਸੇ ਦਾ ਇੱਕ ਪਾਰਟ ਹੈ, ਜਿਪਸਮ ਆਉਂਦੀ ਹੈ ਰਾਜਸਥਾਨ ਤੋਂ ਖਾਜੂ ਵਾਲਾ ਤਰਫ ਤੋਂ, ਔਰ ਉਹ ਜਾਂਦੀ ਹੈ ਅੰਬੂਜਾ ਸੀਮੈਂਟ ਹੈ ਚਾਹੇ ਕੋਈ ਦੂਸਰੀਆਂ ਏਜੰਸੀਆਂ ਹੈ ਜਿਹੜੀਆਂ ਹਿਮਾਚਲ ਦੇ ਵਿੱਚ ਲੱਗੀਆਂ, ਚੰਡੀਗੜ੍ਹ ਦੇ ਰੋਪੜ ਦੇ ਏਰੀਏ 'ਚ, ਤਾਂ ਉਹ ਜਿਪਸਮ ਉਹਦੇ ਵਿੱਚ ਪੈਣੀ ਹੁੰਦੀ ਹੈ ਸੀਮੈਂਟ ਦੀ। ਤਾਂ ਜਿਪਸਮ ਜਿਵੇਂ ਹੁਣ ਸੁਪਰੀਮ ਕੋਰਟ ਦੀ ਇੱਕ ਗਾਈਡਲਾਈਨ ਹੈ ਕਿ ਜਿੱਥੋਂ ਤੁਸੀਂ ਲੋਡਿੰਗ ਕੀਤੀ ਹੈ ਤੇ ਜਿੱਥੇ ਜਾ ਕੇ ਇਹ ਅਨਲੋਡਿੰਗ ਹੋਣੀ ਹੈ, ਤੁਸੀਂ ਰਸਤੇ ਦੇ ਵਿੱਚ ਅਨਲੋਡਿੰਗ ਨਹੀਂ ਕਰ ਸਕਦੇ। ਤਾਂ ਪੰਜਾਬ ਦੇ ਵਿੱਚ ਓਵਰਲੋਡਿੰਗ ਦੀਆਂ ਗੱਡੀਆਂ ਨੇ ਕੰਮ ਕਰਨਾ ਹੈ, ਤਾਂ ਉਧਰੋਂ ਰਾਜਸਥਾਨ ਚ ਅਨਲੋਡਿੰਗ, ਲੋਡਿੰਗ, ਓਵਰਲੋਡਿੰਗ ਬੰਦ ਹੈ, ਉੱਥੇ ਸਖਤਾਈ ਹੈ ਪੰਜਾਬ ਹਰਿਆਣੇ, ਸੌਰੀ, ਰਾਜਸਥਾਨ ਦੇ ਵਿੱਚ, ਹਰਿਆਣੇ 'ਚ ਵੀ ਹੈਗੀ ਹੈ। ਉਹ ਕੀ ਕਰਦੇ ਆ, ਜਿਪਸਮ ਦੀਆਂ ਗੱਡੀਆਂ ਖਾਜੂ ਵਾਲੇ ਤੋਂ ਭਰ ਕੇ ਡੂਮ ਵਾਲੀ ਦੇ ਵੈਰੀਅਲ ਤੇ ਤੇ ਉਧਰੋਂ ਗੰਗਾਨਗਰ ਹਬੋਰ ਰੋਡ ਤੇ ਸਾਧੂ ਵਾਲਾ ਵੈਰੀਅਲ ਟੱਪ ਕੇ ਸੜਕ ਦੇ ਉੱਤੇ ਅਨਲੋਡਿੰਗ ਕਰ ਲੈਂਦੇ ਆ। ਫਿਰ ਉਹਦੇ ਵਿੱਚ ਮਿਲਾਵਟ ਕਰਦੇ ਆ। ਮੰਨ ਲਓ ਇੱਕ ਗੱਡੀ ਜਿੰਨੀ ਪਾਸ ਹੈਗੀ, ਉਹ ਫਿਰ ਇੱਕ ਗੱਡੀ ਤੇ ਤੁਸੀਂ ਸਵਾਲ ਕੀਤਾ ਕਿ ਤਿੰਨ ਤਿੰਨ ਗੁਣੇ ਲੋਡ, ਤਾਂ ਉਹ ਉੱਥੇ ਅਨਲੋਡ ਕਰਕੇ ਉਹਦੇ ਵਿੱਚ ਮਿਲਾਵਟ ਕਰਕੇ ਨਾਲੇ ਤਾਂ ਜਿਹੜਾ ਜਿਪਸਮ ਉਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ, ਫਿਰ ਉਹਨੂੰ ਓਵਰਲੋਡਿੰਗ ਕੀਤਾ ਜਾਂਦਾ। ਓਵਰਲੋਡਿੰਗ ਕਰਕੇ ਫਿਰ ਉਹ ਸੜਕਾਂ ਪੰਜਾਬ ਦੀਆਂ ਤੋੜਦਾ ਰੋਪੜ ਏਰੀਏ ਦੇ ਵਿੱਚ ਜਿੱਥੇ ਫੈਕਟਰੀਆਂ ਲੱਗੀਆਂ ਸੀਮਿੰਟ ਦੀਆਂ ਉੱਥੇ ਜਾਂਦਾ। ਉਹਦੀ ਸ਼ਿਕਾਇਤ ਅਸੀਂ ਸਾਡੇ ਜਿਹੜਾ ਡੀਸੀ ਸਾਹਿਬ ਹੈ ਬਠਿੰਡੇ ਡਿਸਟ੍ਰਿਕਟ ਦੇ, ਜਿਹਦੇ ਅੰਦਰ ਡੂਮ ਵਾਲੀ ਪਿੰਡ ਪੈਂਦਾ, ਤਾਂ ਮੈਂ ਆਪ ਖੁਦ ਮੇਰੇ ਲੈਟਰ ਪੈਡ ਤੇ ਕਰਪਸ਼ਨ ਫਰੀ ਇੰਡੀਆ ਦੀ ਤੇ ਡੀਸੀ ਸਾਹਿਬ ਨੂੰ ਸ਼ਿਕਾਇਤ ਦਿਆ ਹੈ ਕਿ ਇੱਥੇ ਜਿਪਸਮ ਦੇ ਵਿੱਚ ਮਿਲਾਵਟ ਹੁੰਦੀ ਹੈ ਤੇ ਅੱਗੇ ਓਵਰਲੋਡਿੰਗ ਦਾ ਧੰਦਾ ਚੱਲਦਾ, ਇਹਦੇ 'ਚ ਤੇਰਾ ਡੀਟੀਓ ਬਠਿੰਡਾ ਰਲਿਆ ਹੋਇਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਡੀਟੀਓ ਬਠਿੰਡਾ ਨੂੰ ਅਸੀਂ ਸਵਾਲ ਕਰਿਆ, ਮੈਂ ਮਿਲਿਆ, ਕਹਿੰਦਾ ਯਾਰ ਮੈਨੂੰ ਤੁਸੀਂ ਫੜਾ ਦਿਓ ਮੈਂ ਫੜ ਲੂੰਗਾ, ਲੇਕਿਨ ਜਿੱਥੇ ਮਾਲ ਅਧਿਕਾਰੀ ਗੋਲ ਕਿਵੇਂ ਕਰਦੇ, ਜਿੱਥੇ ਮਾਲ ਲੈਂਦਾ ਉਹ ਐਗਰੀਕਲਚਰ ਲੈਂਡ ਹੈ ਡੂਮ ਵਾਲੀ ਤੋਂ ਪੱਥਰ ਵਾਲਾ ਰੋਡ ਦੇ ਉੱਤੇ ਮੇਨ ਤੇ, ਤਾਂ ਉਹ ਜਦੋਂ ਮਾਲ ਲੈਂਦਾ ਤਾਂ ਉਹ ਐਗਰੀਕਲਚਰ ਦੀ ਲੈਂਡ ਲਈ ਹੈ ਜਿਹੜੀ ਕਿਸੇ ਬੰਦੇ ਨੇ, ਉਹ ਗਲਤ ਲਈ ਹੈ, ਉੱਥੇ ਲੋਡਿੰਗ ਨਹੀਂ ਹੋ ਸਕਦੀ ਨਾ ਅਨਲੋਡਿੰਗ ਹੋ ਸਕਦੀ ਹੈ, ਤਾਂ ਉਸ ਜ਼ਮੀਨ ਵਾਲੇ ਤੇ ਵੀ ਪਰਚਾ ਬਣਦਾ ਹੈ। ਅਸੀਂ ਸ਼ਿਕਾਇਤ ਦਿੱਤੀ ਬਠਿੰਡਾ ਡੀਸੀ ਨੂੰ, ਬਠਿੰਡਾ ਡੀਸੀ ਨੇ ਵੈਰੀਫਾਈ ਵਾਸਤੇ, ਇਨਵੈਸਟੀਗੇਸ਼ਨ ਵਾਸਤੇ ਐਗਰੀਕਲਚਰ ਦੇ ਚੀਫ ਨੂੰ ਮਾਰਕ ਕਰਤੀ ਵੀ ਇੱਥੋਂ ਦੀ ਰਿਪੋਰਟ ਦਿਓ। ਐਡੇ ਬੇਸ਼ਰਮ ਅਧਿਕਾਰੀ ਹੈ ਪੰਜਾਬ ਦੇ, ਮੈਂ ਬੇਸ਼ਰਮ ਟੋਲਾ ਕਹੂੰਗਾ ਇਹਨਾਂ ਨੂੰ, ਕਿ ਚੀਫ ਐਗਰੀਕਲਚਰ ਨੇ ਇੱਕ ਸਾਲ ਤੋਂ ਡੀਸੀ ਬਠਿੰਡਾ ਦੀ ਜਿਹੜੀ ਮਾਰਕ ਕਰੀ ਕੰਪਲੇਂਟ ਸੀ ਉਹ ਹਜੇ ਤੱਕ ਉਵੇਂ ਜ਼ਿਕਰ ਰੱਖੀ ਬੈਠਾ, ਉਹਦੇ ਤੇ ਰਿਪੋਰਟ ਨਹੀਂ ਬਣਾਈ। ਉਸ ਕੰਪਲੇਂਟ ਤੇ ਮੈਨੂੰ ਇੱਕ ਕਾਪੀ ਉਹਦੀ ਚਲੀ ਗਈ ਪਥਰਾਲਾ ਚੌਂਕੀ 'ਚ। ਪਥਰਾਲਾ ਚੌਂਕੀ ਮੈਂ ਗਿਆ, ਮੈਂ ਆਪਣੀ ਸਟੇਟਮੈਂਟ ਦੇ ਆਇਆ, ਮੈਂ ਕਿਹਾ ਇੱਥੇ ਤੇਰੇ ਸਾਹਮਣੇ ਓਵਰਲੋਡਿੰਗ ਹੁੰਦੀ ਹੈ, ਲੋਡਿੰਗ ਹੁੰਦੀ ਹੈ, ਪਰਚਾ ਦਿਓ ਇਹਨਾਂ ਤੇ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ। ਤਾਂ ਕੋਈ ਕਾਰਵਾਈ ਨਹੀਂ ਕਰਦੇ ਅਧਿਕਾਰੀ, ਇਹਨਾਂ ਨੂੰ ਮੋਟਾ ਪੈਸਾ ਜਾਂਦਾ। ਜਿਹੜੇ ਸਾਡੇ ਦੇਸ਼ ਦਾ ਸਟਰਕਚਰ ਖੜਾ ਹੋ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਮੌਤਾਂ ਦਾ ਖੰਡਰ ਬਣਨ ਦਾ ਸੰਕੇਤ ਹੈ, ਕਿਉਂਕਿ ਜਿਪਸਮ, ਜਿਹੜੀ ਜਿਪਸਮ ਦੀ ਆੜ 'ਚ ਸੀਮੈਂਟ ਦੇ ਵਿੱਚ ਰੇਤਾ ਮਿਲਾ ਕੇ ਉਸ ਕੰਪਨੀਆਂ ਨੂੰ ਕਰੋੜਾਂ ਰੁਪਏ, ਅਰਬਾਂ ਰੁਪਏ ਦਾ ਘਟਾਲਾ ਤੇ ਓਵਰਲੋਡਿੰਗ ਦਾ ਸਕੈਮ ਜਿਹੜਾ ਚੱਲ ਰਿਹਾ ਹੈ, ਉਹਦੇ ਤੇ ਕਾਰਵਾਈ ਕਰਵਾਉਣ ਵਾਸਤੇ ਮੈਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਰਿਕੁਐਸਟ ਕਰਦਾ ਕਿ ਇਹਨੂੰ ਠੱਲ ਪਾਈ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਤੇ ਪਰਚਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਔਰ ਇਹ ਜਿਹੜਾ ਆਰਟੀਓ ਨਾਲ ਮਿਲਿਆ ਮਿਲਿਆ ਹੋਇਆ ਮੈਟਰ ਹੈ, ਜਿੰਨੇ ਪੰਜਾਬ ਦੇ ਆਰਟੀਓ ਹੈ ਇਹਨਾਂ ਦੀ ਓਵਰਲੋਡਿੰਗ ਬੰਦ ਕਰਾ ਕੇ ਇਹਨਾਂ ਦਾ ਇਹ ਸਟਿੰਗ ਕਰਕੇ ਜਿਹੜਾ ਇਹ ਕਾਰਡ ਲੈ ਕੇ ਪਚਵੰਜਾ ਸੌ ਦਾ ਓਵਰਲੋਡਿੰਗ ਦਾ ਧੰਦਾ ਚਲਾਉਂਦੇ ਆ, ਉਹਨੂੰ ਬੰਦ ਕੀਤਾ ਜਾਵੇ।
ਤੁਹਾਡੇ ਕੋਲ ਇਸ ਟਾਈਮ ਉਹ ਸਟਿੰਗ ਮੌਜੂਦ ਹੈ ਕਿ ਸਾਨੂੰ ਤੁਸੀਂ ਉਹ ਸਟਿੰਗ ਦਿਓਗੇ?
ਕਿਸ ਚੀਜ਼ ਦਾ? ਹਾਂ, ਅਸੀਂ ਤੁਹਾਨੂੰ ਰਸੀਦ ਦੇ ਦਿਆਂਗੇ ਜਿਹੜੀ ਅਸੀਂ ਖਰੀਦੀ ਸੀ ਮੁਕਤਸਰ ਦੇ ਕਿਸੇ ਹੋਟਲ ਤੋਂ, ਵੀ ਅਸੀਂ ਗੱਡੀ ਨੰਬਰ ਦੇਤਾ। ਸਟਿੰਗ ਕੀ ਕਰਨਾ ਹੈ, ਤੁਸੀਂ ਜਾ ਕੇ ਇੱਕ ਹੋਟਲ ਹੈ ਤਿੰਨ ਚਾਰ, ਉੱਥੋਂ ਮਿਲਦੇ ਆ। ਅੱਜ ਕੱਲ੍ਹ ਸਿੱਧੀ ਰਿਸ਼ਵਤ ਨਹੀਂ ਲੈਂਦੇ, ਉੱਥੇ ਇੱਕ ਪਰਚੀ ਮਿਲਦੀ ਹੈ। ਮੰਨ ਲਓ ਤੁਹਾਡੀ ਗੱਡੀ ਹੈਗੀ ਬਾਹਠ ਨੰਬਰ, ਪੰਜਾਬ ਦੀ ਬਾਹਠ ਨੰਬਰ ਹੈ, ਤੁਸੀਂ ਹੋਟਲ ਵਾਲੇ ਨੂੰ ਕਹੋਗੇ ਵੀ ਮੇਰਾ ਟਰੱਕ ਬਾਹਠ ਨੰਬਰ ਹੈ, ਮੈਨੂੰ ਪਰਚੀ ਦੇ ਦੇ, ਤਾਂ ਉਹ ਤੈਨੂੰ ਇੱਕ ਕੋਡ ਦੇ ਦੂਗਾ ਵੀ ਬਾਹਠ ਨੰਬਰ ਹੈ ਤਾਂ ਬਾਹਠ ਹੀ ਕੋਡ ਦੇਤਾ ਤੁਹਾਨੂੰ, ਤੁਹਾਡੇ ਮੋਬਾਈਲ ਤੇ ਪਾਤਾ ਉਹਨੇ, ਤੇ ਉਹਨੇ ਉਹ ਗਰੁੱਪ ਬਣਿਆ ਡੀਟੀਓ ਦਾ ਪੂਰੇ ਪੰਜਾਬ ਦੇ ਵਿੱਚ, ਤਾਂ ਉਹਨੂੰ ਪਾ ਦੇਣਗੇ, ਤੈਨੂੰ ਬੱਤੀ ਸੌ ਰੁਪਇਆ ਤੇਥੋਂ ਲੈ ਕੇ ਇੱਕ ਸਕਰੀਨਸ਼ਾਟ ਤੈਨੂੰ ਦੇ ਦੇਣਗੇ।
ਹੂੰ
ਉਹ ਪਹਿਲਾਂ ਬੱਤੀ ਸੌ ਰੁਪਇਆ ਹੁੰਦਾ ਸੀ, ਹੁਣ ਬਵੰਜਾ ਸੌ ਹੋ ਗਿਆ ਜਦੋਂ ਦੀ ਮੈਂ ਸ਼ਿਕਾਇਤ ਪਾਈ ਹੈ। ਅਫਸਰਾਂ ਦਾ ਰੇਟ ਵੱਧ ਗਿਆ, ਕਮਿਸ਼ਨ ਵੱਧ ਗਿਆ, ਸ਼ਿਕਾਇਤ ਕਰਕੇ ਉਹਨਾਂ ਨੂੰ ਕਰੋੜਾਂ ਰੁਪਏ ਦੇ ਵਾਰੇ ਨਿਆਰੇ ਹੋਰ ਹੋ ਗਏ।
ਸ਼ਿਕਾਇਤ ਸ਼ਿਕਾਇਤ ਕਰਕੇ
ਤਾਂ ਉਹ ਬਵੰਜਾ ਸੌ ਰੁਪਏ ਦੀ ਅਸੀਂ ਰਸੀਦ ਕਟਵਾ ਲਈ, ਰਸੀਦ ਕਟਵਾ ਕੇ ਅਸੀਂ ਉਹ ਸਟਿੰਗ ਕਰ ਲਿਆ।
ਪਰ ਇਸ ਦੇ ਵਿੱਚ ਜਸਤੌਰ ਸਿੰਘ ਨੂੰ ਇਹੋ ਜਿਹਾ ਕਿਹੋ ਜਿਹਾ ਲਾਲਚ ਵੜ ਗਿਆ ਕਿਸ ਤੋਂ ਜਸਤੌਰ ਸਿੰਘ ਹੈ ਜਿਹੜਾ ਸ਼ਿਕਾਇਤ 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 ਕਰ ਰਿਹਾ ਕਿ ਇਹੋ ਜਿਹਾ ਕਿਹੜਾ ਲਾਲਚ ਹੈ ਜਸਤੌਰ ਸਿੰਘ ਨੂੰ ਕਿ ਲੱਖਾਂ ਰੁਪਈਆਂ ਦੀ ਕਮਾਈ ਜਸਤੌਰ ਸਿੰਘ ਕਰੀ ਜਾਂਦਾ ਜਾਂ ਫਿਰ ਸਰਕਾਰ ਨੂੰ ਕਮਾਈ ਜਾਂਦਾ?
ਮੇਰੇ ਸਿਰ ਤੇ ਨਾ ਇੱਕ ਜਨੂੰਨ ਹੈ ਕਿ ਸਾਡਾ ਦੇਸ਼ ਹੈ ਤਾਂ ਸਾਡਾ ਸਾਡੀਆਂ ਸਟੇਟਾਂ ਹੈ, ਤਾਂ ਸਾਡੇ ਆਉਣ ਵਾਲੇ ਬੱਚੇ ਹੈ ਜਿਹੜੇ ਉਹ ਇਸ ਦੇਸ਼ ਨੂੰ ਵਧੀਆ ਸਟਰਕਚਰ ਨੂੰ ਖੜਾ ਕਰਕੇ ਸਿਸਟਮ ਦੇ ਖਿਲਾਫ ਲੜਨ ਦੀ ਤੇ ਉਹਨਾਂ ਨੂੰ ਨੌਕਰੀਆਂ ਦਿਵਾਉਣ ਦੀ, ਸਾਡੀਆਂ ਦੇਸ਼ ਦੀ ਖਾਤਰ ਮੈਂ ਸੇਵਾਵਾਂ, ਜਿਵੇਂ ਸਾਡੇ ਫੌਜੀ ਹੈ, ਉਹਨਾਂ ਦੇ ਕਿਹੜਾ ਇਹੋ ਜਿਹਾ ਬੜਿਆ ਹੁੰਦਾ ਕਿ ਉਹ ਦੇਸ਼ ਦੀ ਖਾਤਰ ਨਿਸ਼ਾਵਰ ਆਪਦੀ ਜਾਨ ਨਿਛਾਵਰ ਕਰ ਦਿੰਦੇ ਆ, ਉਵੇਂ ਮੈਂ ਵੀ ਆਪਣੇ ਦੇਸ਼ ਤੇ ਆਪਣੇ ਸਟੇਟਾਂ ਦੀ ਖਾਤਰ ਲੜ ਰਿਹਾ ਔਰ ਇਹ ਸਿਸਟਮ ਦੀ ਮੈਂ ਭੇਟ ਚੜਿਆ ਹੋਇਆ। ਉਸ ਤੋਂ ਬਾਅਦ ਮੈਂ ਪਿੱਛਾ ਭੌਂਕ ਨਹੀਂ ਚੱਕਿਆ ਆਪਦੇ ਪਰਿਵਾਰ ਬੰਨੀ ਕਿ ਇਹ ਸਿਸਟਮ ਨੂੰ ਸੁਧਾਰਨਾ ਜਿੰਨਾ ਮੈਂ ਸੁਧਾਰ ਸਕਦਾ। ਮੇਰੇ ਆਹੀ ਜਨੂਨ ਹੈ ਤੇ ਆਹੀ ਮੇਰੀ ਮਤਲਬ ਮਨ ਦੀ ਇੱਛਾ।
ਬਿਲਕੁਲ ਹੈ, ਧੰਨਵਾਦ ਸਾਡੇ ਨਾਲ ਜੁੜਿਓ। ਤਾਂ ਇਹ ਗੱਲਾਂ ਨੇ ਜਿਹੜੀਆਂ ਕੋਈ ਜਨੂੰਨ ਵਾਲਾ ਬੰਦਾ ਹੀ ਕਹਿੰਦਾ ਹੁੰਦਾ। ਤਾਂ ਦੇਖਿਆ ਕਿਸ ਤਰ੍ਹਾਂ ਖੁਲਾਸੇ ਹੁੰਦੇ ਨੇ, ਕੀ ਅਧਿਕਾਰੀ ਕੀ ਬੋਲਦੇ ਨੇ, ਇਹ ਪੱਖ ਤਾਂ ਦਾਇਰ ਕਰਾਂਗੇ, ਲੇਕਿਨ ਪਹਿਲਾਂ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ, ਕਿਸ ਵਜ੍ਹਾ ਦੇ ਨਾਲ, ਕਿੰਨੀ ਕੁ ਮਿਲੀ ਭੁਗਤੀ ਦੇ ਨਾਲ ਇਹ ਕੰਮ ਚੱਲਦਾ ਹੈ, ਕੀ ਕਿੱਥੋਂ ਤੱਕ ਅਧਿਕਾਰੀਆਂ ਦੀ ਕੀ ਜੇਬ ਪਰੋਸੀ ਹੁੰਦੀ ਹੈ ਜਾਂ ਫਿਰ ਜੀ ਹਜ਼ੂਰੀ ਹੁੰਦੀ ਹੈ, ਕੀ ਪੂਰਾ ਮਾਮਲਾ ਕੀ ਹੈ, ਆਓ ਜਾਣਦੇ ਹਾਂ।